ਹਾਂਜੀ, ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਤਿੰਨ ਸ਼ੀਲਡਾਂ ਉਡਵਾਈਆਂ ਸੀ ਵੀਰ ਜੀ ਹੋਣਾਂ ਨੇ, ਵਿੱਕੀ ਵੀਰ, ਗੋਪੀ ਵੀਰ ਹੋਣੀਂ, ਅੰਮ੍ਰਿਤ ਵੀਰ ਹੋਣੀਂ ਤੇ ਸ਼ਮਸ਼ੇਰ ਵੀਰ ਜੀ ਹੋਣਾਂ ਨੇ, ਠੀਕ ਹੈ ਜੀ। ਜਿੱਦਾਂ ਆਪਾਂ ਅਨਾਉਂਸ ਵੀ ਕੀਤੀਆਂ ਸੀ, ਠੀਕ ਹੈ ਜੀ। ਜਿੱਦਾਂ ਇੱਕ ਬੱਚੇ ਵਾਲੀ ਸ਼ੀਲਡ ਸੀ ਤੇ ਇੱਕ ਵਿਸਾਖ ਦੇ ਲਾਸਟ ਐਤਵਾਰ ਤੇ ਇੱਕ ਜੇਠ ਦੇ ਪਹਿਲੇ ਐਤਵਾਰ, ਤਿੰਨ ਸ਼ੀਲਡਾਂ ਉਡਵਾਈਆਂ ਸੀ। ਅੱਜ ਇਨਾਮ ਵੰਡ ਸਮਾਗਮ ਆ ਜੀ, ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਜਿਹੜੀਆਂ ਸ਼ੀਲਡਾਂ ਵੀਰ ਜੀ ਹੋਣਾਂ ਨੇ ਬਣਾਈਆਂ ਨੇ, ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਨੇ ਉਹਨਾਂ ਨਾਲ ਵੀ ਕਰਾਉਂਦੇ ਹਾਂ ਮੁਲਾਕਾਤ ਤੇ ਵਿਖਾਉਂਦੇ ਹਾਂ ਜਿਹੜੇ ਜਿਹੜੇ ਵੀਰ ਚੈਂਪੀਅਨ ਹੋਏ ਨੇ। ਠੀਕ ਹੈ ਜੀ, ਆਓ ਲੈ ਚੱਲਦੇ ਹਾਂ ਅੱਗੇ। ਆਹ ਲੋ ਜੀ, ਇਹ ਜਿਹੜੀਆਂ ਚਾਰ ਸ਼ੀਲਡਾਂ ਬਣਾਈਆਂ ਜੀ, ਇੱਕ ਸ਼ੌਂਕ ਕਬੂਤਰਬਾਜ਼ੀ ਦਾ, ਚੇਤ ਦਾ ਤੀਜਾ ਐਤਵਾਰ ਬੱਚੇ ਦਾ ਟੂਰਨਾਮੈਂਟ, ਮਿਤੀ 30 ਮਾਰਚ 2025, ਸੁਲਤਾਨਵਿੰਡ ਪਿਜਨ ਫਲਾਈਂਗ ਕਲੱਬ। ਠੀਕ ਹੈ ਜੀ, ਫਸਟ ਪ੍ਰਾਈਜ਼, ਸੈਕਿੰਡ ਪ੍ਰਾਈਜ਼ ਤੇ ਆਹ ਥਰਡ ਪ੍ਰਾਈਜ਼ ਤੇ ਬੱਚੇ ਦਾ ਹਿੱਟ ਕਬੂਤਰ। ਠੀਕ ਹੈ ਜੀ। ਇਸ ਤੋਂ ਬਾਅਦ ਜੋ ਕਿ ਵਿਸਾਖ ਦੇ ਵਿੱਚ ਸ਼ੀਲਡਾਂ ਉਡਾਈਆਂ ਸੀ, ਸੁਲਤਾਨਵਿੰਡ ਰੋਡ ਪਿਜਨ ਫਲਾਈਂਗ ਕਲੱਬ, ਵਿਸਾਖ ਨੂੰ 11 ਮਈ 2025 ਨੂੰ ਫਸਟ, ਸੈਕਿੰਡ, ਥਰਡ, ਇਹ ਤਿੰਨ ਪ੍ਰਾਈਜ਼ ਬਣਾਏ ਜੀ ਵੀਰ ਜੀ ਹੋਣਾਂ ਨੇ। ਠੀਕ ਹੈ ਜੀ, ਇਹਦੇ ਇਹ ਪ੍ਰਾਈਜ਼ ਜੀ, ਇਹ ਹਿੱਟ ਦਾ ਜੀ, ਇਹ ਹਿੱਟ ਜੇਠ ਵਾਲੀ ਦਾ ਜੀ, ਸੌਰੀ। ਠੀਕ ਹੈ ਜੀ, ਤੇ ਇਹ ਜੇਠ ਦੇ ਪਹਿਲੇ ਐਤਵਾਰ ਜੋ ਕਿ ਸ਼ੀਲਡ ਉਡਾਈ ਗਈ ਸੀ, ਤੇ ਇਹਦੇ ਵਿੱਚ ਇਹ ਤਿੰਨ ਇਨਾਮ ਹੈਗੇ ਜੀ। ਠੀਕ ਹੋ ਗਿਆ, ਬਹੁਤ ਸੋਹਣੀਆਂ ਸ਼ੀਲਡਾਂ ਬਣਾਈਆਂ ਇਹ ਵੀਰ ਜੀ ਹੋਣਾਂ ਨੇ, ਤੇ ਵਿਸ਼ੇਸ਼ ਸਨਮਾਨ ਦੀਆਂ ਜਿਹੜੀਆਂ ਉਹ ਵੀ ਬਣਾਈਆਂ ਜੀ। ਤੇ ਬਾਕੀ ਆਪਣੇ ਸਾਰੇ ਵੀਰ ਆਏ ਹੋਏ ਨੇ ਤੇ ਸਾਰਿਆਂ ਨਾਲ ਮੁਲਾਕਾਤ ਕਰਾਉਂਦੇ ਆ ਜੀ ਤੁਹਾਡੀ ਸਾਰਿਆਂ ਦੀ। ਇਹ ਵਿਸ਼ੇਸ਼ ਸਨਮਾਨ ਦਿੱਤੇ ਜਾਣੇ ਜੀ, ਸੁਲਤਾਨਵਿੰਡ ਰੋਡ ਪਿਜਨ ਕਲੱਬ ਛੇਵਾਂ ਕਬੂਤਰਬਾਜ਼ੀ ਮੁਕਾਬਲਾ ਵਿਸ਼ੇਸ਼ ਸਨਮਾਨ ਵੱਲੋਂ ਨਿੰਦਰ ਉਸਤਾਦ ਜੀ ਡਬਈ ਵਾਲੇ ਤੇ ਪਾਰਟੀ ਪਿੰਕੇ ਉਸਤਾਦ ਜੀ ਰਕਸ਼ਿਆਂ ਵਾਲੇ। ਠੀਕ ਹੈ ਜੀ, ਤੇ ਇਹ ਆਪਣੀਆਂ ਸ਼ੀਲਡਾਂ ਬਣਵਾਈਆਂ ਜੀ ਦਵਿੰਦਰਾ ਟਰਾਫੀ ਲੁਧਿਆਣੇ ਵਾਲੇ ਵੀਰ ਜੀ ਹੋਣਾਂ ਵੱਲੋਂ। ਠੀਕ ਹੈ ਜੀ, ਉਹਨਾਂ ਵੱਲੋਂ ਸਾਰੀਆਂ ਸ਼ੀਲਡਾਂ ਬਣਵਾ ਕੇ ਦਿੱਤੀਆਂ ਗਈਆਂ ਜੀ। ਇਹ ਵੀਰ ਜੀ ਹੋਣਾਂ ਦਾ ਐਡਰੈਸ ਜੀ, ਜੇ ਕਿਸੇ ਨੇ ਸੰਪਰਕ ਕਰਨਾ ਵਾ ਤੇ ਇੱਕ ਵਾਰੀ ਜ਼ਰੂਰ ਵੀਰ ਜੀ ਹੋਣਾਂ ਨਾਲ ਸੰਪਰਕ ਕਰਕੇ ਤੇ ਗੱਲਬਾਤ ਕਰੋ। ਠੀਕ ਹੈ ਜੀ, ਆਪਣੇ ਵੱਡੇ ਬ੍ਰਦਰ ਨੇ ਤੇ ਪੂਰਾ ਮਾਣ ਤਾਣ ਹੋਏਗਾ ਜੀ, ਆਪਣਾ ਨਾਮ ਲੈਣ ਤੇ ਪੂਰਾ ਮਾਣ ਤਾਣ ਹੋਏਗਾ ਤੇ ਪੂਰੀ ਆਪਣੀ ਜ਼ਿੰਮੇਵਾਰੀ ਹੈ ਜੀ, ਪੈਸੇ ਧੇਲੇ ਪਾਓ ਬੇਝਿਜਕ ਹੋ ਕੇ। ਆ ਲਓ ਜੀ, ਵੱਡੇ ਉਸਤਾਦ ਜੀ ਹੋਣੀਂ ਸਰਦਾਰ ਕੁਲਤਾਰ ਸਿੰਘ ਜੀ, ਬਾਜਵਾ ਗੈਸ ਏਜੰਸੀ ਵਾਲੇ, ਬਾਜਵਾ ਗਰੁੱਪ ਤੋਂ, ਠੀਕ ਹੈ ਜੀ, ਮੇਰੇ ਦਾਦਾ ਉਸਤਾਦ ਜੀ ਹੋਣੀਂ। ਤੇ ਇੱਧਰ ਚੇਅਰਮੈਨ ਸਾਹਿਬ ਸ਼ਰਨਜੀਤ ਸਿੰਘ ਜੀ ਗੋਗੀ ਉਸਤਾਦ ਜੀ ਹੋਣੀਂ, ਠੀਕ ਹੈ ਜੀ, ਜੋ ਕਿ ਤਿੰਨ ਸ਼ੀਲਡਾਂ ਉਡਵਾਈਆਂ ਨੇ ਐਤਕੀਂ ਤੇ ਬਹੁਤ ਸੋਹਣੀਆਂ ਉੱਡੀਆਂ ਨੇ ਸ਼ੀਲਡਾਂ, ਠੀਕ ਹੈ ਜੀ। ਤੇ ਇੱਧਰ ਪਿੰਕੇ ਉਸਤਾਦ ਜੀ ਰਕਸ਼ਿਆਂ ਵਾਲੇ, ਕੱਲ੍ਹ ਈ ਵੀਡੀਓ ਬਣਾ ਕੇ ਆਇਆ ਮੈਂ ਉਸਤਾਦ ਜੀ ਹੁਣਾਂ ਦੀ, ਠੀਕ ਹੈ ਜੀ, ਉਸਤਾਦ ਜੀ ਹੁਣਾਂ ਦੀ ਬਦੌਲਤ ਗਿਆ ਸੀ ਮੈਂ ਉੱਥੇ। ਤੇ ਅੱਜ ਵੀ ਜਿਹੜੇ ਨਿੰਦਰ ਉਸਤਾਦ ਜੀ ਦੁਬਈ ਵਾਲੇ, ਪਾਰਟੀ ਪਿੰਕੇ ਉਸਤਾਦ ਜੀ, ਠੀਕ ਹੈ ਜੀ, ਤੇ ਉਹਨਾਂ ਨੇ ਸ਼ੀਲਡਾਂ ਵੰਡੇ ਨੇ। ਇੱਧਰ ਆਪਣੇ ਵੱਡੇ ਉਸਤਾਦ ਜੀ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਠੀਕ ਹੋ ਗਿਆ ਜੀ। ਤੇ ਇੱਧਰ ਆਪਣੀ ਸਾਰੀ ਟੀਮ ਜੋ ਕਿ ਸੁਲਤਾਨਵਿੰਡ ਪਿਜਨ ਕਲੱਬ, ਇਹ ਨਿੰਦਰ ਉਸਤਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਆਪਣੇ ਸ਼ਮਸ਼ੇਰ ਵੀਰ ਜੀ ਹੁਣੀ, ਸਤਿ ਸ਼੍ਰੀ ਅਕਾਲ ਸ਼ਮਸ਼ੇਰ ਵੀਰ ਜੀ। ਇੱਧਰ ਆਪਣੇ ਹੀਰੇ ਵੀਰ ਜੀ ਹੁਣੀ, ਠੀਕ ਹੈ ਜੀ। ਤੇ ਇਹ ਆਪਣਾ ਵਿੱਕੀ ਵੀਰ, ਇਹ ਗੋਪੀ ਵੀਰ ਆਪਣਾ, ਠੀਕ ਹੈ ਜੀ। ਇਹ ਆਪਣੇ ਉਸਤਾਦ ਜੀ ਹੁਣੀ ਬਾਜਵਾ ਗਰੁੱਪ ਤੋਂ, ਰੋਕੀ ਉਸਤਾਦ ਜੀ ਚੁੰਨੀਆਂ ਵਾਲੇ, ਸੋਨੂ ਵੀਰ ਖਲੀਫਾ, ਠੀਕ ਹੈ ਜੀ। ਇੱਧਰ ਸਾਰੇ ਵੀਰ ਆਏ ਹੋਏ। ਇੱਧਰ ਸਿੰਮੂ ਵੀਰ, ਬਿੱਲਾ ਵੀਰ ਆਸਟ੍ਰੇਲੀਆ ਵਾਲੀ ਪਾਰਟੀ, ਠੀਕ ਹੈ ਜੀ, ਬਾਬਾ ਜੀ ਫਰੂਟ ਵਾਲੇ, ਇਹ ਸਾਰੇ ਵੀਰ ਪਹੁੰਚੇ ਨੇ। ਜੱਸਾ ਵੀਰ ਕਚਹਿਰੀ ਵਾਲਾ, ਗੋਲੂ ਵੀਰ ਜੀ ਹੁਣੀ, ਬਿੱਟੂ ਉਸਤਾਦ ਜੀ ਹੁਣੀ ਨਿਊ ਅੰਮ੍ਰਿਤਸਰ ਵਾਲੇ, ਤੇ ਇਹ ਆਪਣੇ ਵਿੱਕੀ ਵੀਰ ਜੀ ਹੁਣੀ, ਨਾਲ ਆਪਣੇ ਸੋਨੂ ਵੀਰ ਜੀ ਹੁਣੀ, ਨਾਲ ਅੰਮ੍ਰਿਤ ਵੀਰ, ਠੀਕ ਹੈ ਜੀ। ਇਹ ਵਿੱਕੀ ਵੀਰ ਦੀ ਬਦੌਲਤ ਆਪਾਂ ਇੱਥੇ ਪਹੁੰਚੇ ਜੀ, ਠੀਕ ਹੈ ਜੀ। ਬਹੁਤ ਮਾਨ ਸਨਮਾਨ ਕਰਦੇ ਨੇ ਵਿੱਕੀ ਵੀਰ ਜੀ ਹੁਣੀ। ਇੱਕ ਸ਼ੀਲਡ 'ਚ ਮੋਹਰਾਂ ਵੀ ਲਾ ਕੇ ਆਏ ਸੀ ਵੀਰ ਜੀ ਹੁਣਾਂ ਨੂੰ। ਤੁਸੀਂ ਬਹੁਤ ਪਿਆਰ ਦਿੱਤਾ ਵਾ ਜੀ ਸਾਨੂੰ, ਤੇ ਅਗਲੀ ਵਾਰੀ ਹੋਰ ਸ਼ੀਲਡਾਂ ਵੱਧ ਤੋਂ ਵੱਧ ਕਰਾਵਾਂਗੇ, ਉਹ ਪਹਿਲਾਂ ਹੀ ਅਨਾਉਂਸ ਕਰਕੇ ਤੁਹਾਨੂੰ ਦੱਸ ਦਾਂਗੇ। ਠੀਕ ਹੋ ਗਿਆ ਵਿੱਕੀ ਵੀਰ ਜੀ? ਆਓ ਫਿਰ ਉੱਧਰ ਕਰੀਏ ਸਨਮਾਨ ਤੇ ਜੀ। ਲੋ ਜੀ, ਵੱਡੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਉਸਤਾਦ ਕੁਲਤਾਰ ਸਿੰਘ ਜੀ, ਬਾਜਵਾ ਗੈਸ ਏਜੰਸੀ ਵਾਲੇ, ਬਾਜਵਾ ਗਰੁੱਪ ਤੋਂ, ਠੀਕ ਹੈ ਜੀ। ਸਾਰੀ ਟੀਮ ਮਾਨ ਸਨਮਾਨ ਕਰਦੀ ਹੋਈ ਜੀ। ਆਹ ਲੋ ਜੀ, ਚੇਅਰਮੈਨ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਮੁੱਖ ਮਹਿਮਾਨ ਨੇ ਸਾਰੇ ਹੀ ਜੀ, ਵੱਡੇ ਉਸਤਾਦ ਸਾਹਿਬਾਨ। ਆ ਲੋ ਜੀ, ਪਿੰਕੇ ਉਸਤਾਦ ਜੀ ਰਕਸ਼ੇ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਹੀਰੇ ਭਾਈ, ਚਲੋ।
ਹੀਰੇ ਭਾਈ। ਆ ਲੋ ਜੀ, ਵਿੱਕੀ ਵੀਰ ਜੀ ਹੁਣੀ ਰਾਜੂ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਲੋ ਜੀ, ਸਿੰਮੂ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ, ਉਸਤਾਦ ਜੀ ਹੁਣੀ। ਆ ਲੋ ਜੀ, ਯੁਵਰਾਜ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ, ਯੁਵਰਾਜ ਉਸਤਾਦ ਜੀ ਹੁਣੀ ਨਿਊ ਅੰਮ੍ਰਿਤਸਰ ਵਾਲੇ। ਆ ਲੋ ਜੀ, ਜੀਓ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਜੀਓ ਉਸਤਾਦ ਜੀ ਸੁਲਤਾਨਵਿੰਡ ਪਿੰਡ ਤੋਂ ਜੀ। ਵਿੱਕੀ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਨਿੰਦਰ ਉਸਤਾਦ ਜੀ ਦੁਬਈ ਵਾਲੇ, ਠੀਕ ਹੈ ਜੀ। ਆਹ ਸੰਨੀ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਉਸਤਾਦ ਜੀ ਹੁਣੀ। ਲੋ ਜੀ, ਲਾਟੀ ਉਸਤਾਦ ਜੀ ਕੜਿਆਂ ਵਾਲੇ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਲੋ ਜੀ, ਸੰਜੂ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਆ ਲੋ ਜੀ, ਬਚਨ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਤੇ ਮੇਰੀ ਨਹੀਂ ਮਦਦ।
ਦਵਿੰਦਰਾ ਟਰਾਫੀ ਲੁਧਿਆਣਾ। ਜੱਸਾ ਵੀਰ ਕਚਹਿਰੀ ਵਾਲੇ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਲੋ ਜੀ, ਲਛਮਣ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਲੋ ਜੀ, ਰੋਕੀ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਰੋਕੀ ਉਸਤਾਦ ਜੀ ਚੁੰਨੀ ਵਾਲੇ, ਬਾਜਵਾ ਗਰੁੱਪ, ਅੰਮ੍ਰਿਤਸਰ ਸਾਹਿਬ। ਆ ਲੋ ਜੀ, ਸੋਨੂ ਵੀਰ ਜੀ ਦਾਣਾ ਮੰਡੀ ਵਾਲੇ, ਖਲੀਫਾ ਸਾਹਿਬ, ਮੇਰੇ ਗੁਰ ਭਾਈ ਤੇ ਆਪਣੇ ਵੱਡੇ ਭਰਾ, ਠੀਕ ਹੈ ਜੀ, ਇਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਆਪਣੇ ਹੀਰੇ ਵੀਰ ਜੀ ਹੁਣੀ ਤੇ ਨਾਲ ਸਾਰੀ ਟੀਮ। ਲੋ ਜੀ, ਰਾਇਆ ਵੀਰ ਉਸਤਾਦੀ ਦੀ ਪੱਗ ਆ ਜੀ ਰਾਏ ਵੀਰ ਕੋ, ਰਾਏ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਲੋ ਜੀ, ਲਾਡੀ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਹੀਰੇ ਵੀਰ ਜੀ ਹੁਣੀ।
ਆਲ ਅੰਮ੍ਰਿਤਸਰ ਪਿਜਨ ਕਲੱਬ ਦੇ ਸਹਿਯੋਗ ਨਾਲ ਪਿਛਲੇ ਦਿਨੀਂ ਜੋ ਤਿੰਨ ਟੂਰਨਾਮੈਂਟ ਕਰਵਾਏ ਗਏ ਆ ਜੀ ਸੁਲਤਾਨਵਿੰਡ ਰੋਡ ਪਿਜਨ ਕਲੱਬ ਵੱਲੋਂ, ਉਹਨਾਂ ਦੇ ਸਿਲਸਿਲੇ ਵਿੱਚ ਇਨਾਮ ਵੰਡ ਰਸਮ ਹੁਣ ਹੋਣ ਲੱਗੀ ਆ ਜੀ। ਸਭ ਤੋਂ ਪਹਿਲਾਂ ਜਿਹੜਾ ਬੱਚੇ ਦਾ ਨਾਮ ਹੈ, ਬੱਚੇ ਦੀ ਸ਼ੀਲਡ ਉੜੀ ਆ, ਉਸ ਦੇ ਇਨਾਮ ਦਿੱਤੇ ਜਾਣਗੇ। ਇਸ ਤੋਂ ਬਾਅਦ ਦਰਜਾ ਬਦਰਜਾ ਜਿਹੜਾ ਬਾਕੀ ਇਨਾਮ ਦਿੱਤੇ ਜਾਣਗੇ। ਫਸਟ ਇਨਾਮ ਹੈ ਜੀ ਫੱਤੂ ਭਾਜੀ ਹੋਣੀ, ਸ਼ਾਗਿਰਦ ਭੋਲੂ ਉਸਤਾਦ ਜੀ, ਸ਼ੀਨਾ ਗਰੁੱਪ।
ਸ਼ੀਨਾ ਗਰੁੱਪ।
ਫੱਤੂ ਵੀਰ।
ਫੱਤੂ ਵੀਰ।
ਆ ਲੋ ਜੀ, ਜਿੱਦਾਂ ਕਿ ਨਾਮ ਅਨਾਉਂਸ ਕੀਤਾ ਵਾ ਜੀ, ਸ਼ੀਨਾ ਗਰੁੱਪ ਫੱਤੂ ਵੀਰ ਜੀ ਹੁਣਾਂ ਦਾ, ਠੀਕ ਹੈ ਜੀ। ਬੱਚੇ ਵਾਲੀ ਸ਼ੀਲਡ ਦੇ ਵਿੱਚ ਪਹਿਲਾ ਇਨਾਮ ਹਾਸਲ ਕੀਤਾ ਜੇ ਵੀਰ ਜੀ ਹੁਣਾਂ ਨੇ, ਤੇ ਫੱਤੂ ਵੀਰ ਨੂੰ ਤੇ ਸਾਰੀ ਪਾਰਟੀ ਨੂੰ ਤੇ ਸਾਰੇ ਸ਼ੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਲੋ ਜੀ, ਹਿੱਟ ਇਨਾਮ ਵੀ ਵੀਰ ਜੀ ਹੁਣਾਂ ਦਾ ਹੀ ਜੇ ਜੀ। ਹਿੱਟ ਬੱਚਾ ਵੀ ਵੀਰ ਹੁਣਾਂ ਦਾ ਹੀ ਬੈਠਾ ਜੇ।
ਸੈਕੰਡ ਪ੍ਰਾਈਜ਼ ਹੈ ਜੀ ਸ਼ਮਸ਼ੇਰ ਖਲੀਫਾ, ਪੱਪੂ ਪੰਜ ਪੀਰਾ।
ਲੋ ਜੀ, ਸੈਕੰਡ ਪ੍ਰਾਈਜ਼ ਬਾਜਵਾ ਗਰੁੱਪ, ਠੀਕ ਹੈ ਜੀ, ਸ਼ਮਸ਼ੇਰ ਵੀਰ ਜੀ ਹੁਣਾਂ ਦਾ ਸੈਕੰਡ ਪ੍ਰਾਈਜ਼। ਆ ਲੋ ਜੀ, ਬਾਜਵਾ ਗਰੁੱਪ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਉਸਤਾਦ ਜੀ ਹੁਣਾਂ ਨੂੰ, ਵੱਡੇ ਉਸਤਾਦ ਹੁਣਾਂ ਨੂੰ ਤੇ ਮਲਕ ਭਾਈ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਥਰਡ ਪ੍ਰਾਈਜ਼ ਹੈ ਜੀ ਬਿੱਟੂ ਖਲੀਫਾ, ਪਾਰਟੀ ਸ਼ੰਨੂ ਬਾਬਾ ਜੀ।
ਲੋ ਜੀ, ਥਰਡ ਪ੍ਰਾਈਜ਼ ਬਿੱਟੂ ਵੀਰ ਖਲੀਫਾ, ਪਾਰਟੀ ਸ਼ੰਨੂ ਬਾਬਾ ਜੀ।
ਆ ਲੋ ਜੀ, ਤੀਸਰਾ ਇਨਾਮ ਹਾਸਲ ਕੀਤਾ ਜੇ ਬਿੱਟੂ ਵੀਰ ਜੀ ਹੋਣਾਂ ਨੇ, ਨਿਊ ਅੰਮ੍ਰਿਤਸਰ ਵਾਲਿਆਂ ਨੇ, ਤੇ ਨਾਲ ਆਪਣਾ ਬਿੰਨੀ ਵੀਰ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਉਸਤਾਦ ਜੀ ਤੁਹਾਨੂੰ ਜੀ।
ਨਾਮ ਹੈ ਜੀ ਉਹ ਜਿਹੜੀ ਵਿਸਾਖ 'ਚ ਸ਼ੀਲਡ ਉੱਡੀ ਆ ਜੀ ਉਹਦੇ।
ਆ ਲੋ ਜੀ, ਜਿਹੜੇ ਵਿਸਾਖ ਦੇ ਵਿੱਚ ਪੰਜਵੇਂ ਐਤਵਾਰ ਸ਼ੀਲਡ ਉਡਾਈ ਗਈ ਆ ਜੀ। ਲੋ ਜੀ, ਇਹ ਜਿੱਦਾਂ ਕਿ ਕਾਕੂ ਵੀਰ ਜੀ ਵੱਲੋਂ, ਠੀਕ ਹੈ ਜੀ।
ਆਪਣਾ ਚਰਨਜੀਤ ਸਿੰਘ ਬਿੱਟੂ, ਕਾਕੂ ਵੀਰ ਵੱਲੋਂ, ਰੋਹਿਤ ਵੀਰ ਵੱਲੋਂ।
ਲੋ ਜੀ, ਕਾਕੂ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਵੱਡੇ ਉਸਤਾਦ ਜੀ ਹੁਣੀ ਤੇ ਨਾਲ ਸਾਰੇ ਵੱਡੇ ਉਸਤਾਦ ਸਾਹਿਬਾਨ ਜੀ, ਠੀਕ ਹੈ ਜੀ। ਤੇ ਆਪਣੇ ਦੋਨੋਂ ਚੇਅਰਮੈਨ ਸਾਹਿਬ ਨਾਲ ਮੌਜੂਦ ਨੇ ਜੀ। ਆ ਲੋ ਜੀ, ਅੰਮ੍ਰਿਤ ਵੀਰ ਨੂੰ ਮਾਨ ਸਨਮਾਨ ਦਿੰਦੇ ਹੋਏ, ਠੀਕ ਹੈ ਜੀ। ਪੰਜ ਮੈਂਬਰੀ ਕਮੇਟੀ, ਦੋ ਸ਼ੀਲਡਾਂ ਮਿਲੀਆਂ ਇਹ ਵੀਰ ਨੂੰ, ਠੀਕ ਹੈ ਜੀ। ਦੋ ਸ਼ੀਲਡਾਂ ਨਾਲ ਮਾਨ ਸਨਮਾਨ ਕੀਤਾ ਇਹ ਵੀਰ ਜੀ ਦਾ, ਬਹੁਤ ਮਿਹਨਤ ਸੀ ਵੀਰ ਦੀ ਜੀ। ਆ ਲੋ ਜੀ, ਲਾਡੀ ਵੀਰ ਜੀ ਹੁਣੀ, ਠੀਕ ਹੈ ਜੀ। ਵੀਰ ਜੀ ਹੁਣਾਂ ਦੀ ਛੱਤ ਵੀ ਬੜੀ ਸੋਹਣੀ ਹੈ ਜੀ। ਕਿਸੇ ਦਿਨ ਜਾਵਾਂਗੇ, ਸੇਵਾ ਦਾ ਮੌਕਾ ਦੇਣਗੇ, ਵੀਡੀਓ ਸ਼ੂਟ ਕਰਾਂਗੇ ਜਾ ਕੇ। ਤੇ ਵੀਰ ਜੀ ਹੁਣਾਂ ਨੂੰ ਤੇ ਵੀਰ ਜੀ ਹੁਣਾਂ ਦੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਇਹ 'ਚ ਸੈਕੰਡ ਪ੍ਰਾਈਜ਼ ਹੈ ਜੀ ਜੱਜੂ ਸ਼ਾਗਿਰਦ ਸਿੰਮੋ।
ਲੋ ਜੀ, ਜੱਜੋ ਵੀਰ ਫਰੂਟਾਂ ਵਾਲਾ, ਠੀਕ ਹੈ ਜੀ, ਤੇ ਪਾਰਟੀ ਬਿੱਲਾ ਵੀਰ ਆਸਟ੍ਰੇਲੀਆ ਵਾਲਾ ਤੇ ਸਿੰਮੂ ਵੀਰ ਤੇ ਵੱਡੇ ਉਸਤਾਦ ਜੀ ਹੁਣੀ, ਉਹ ਵੀ ਉਸਤਾਦ ਜੀ ਸੱਪਾਂ ਵਾਲੇ, ਠੀਕ ਹੈ ਜੀ। ਸੈਕਿੰਡ ਪ੍ਰਾਈਜ਼ ਜੇ ਜੱਜੋ ਵੀਰ ਦਾ ਜੀ। ਜੱਜ ਵੀਰ ਨੂੰ ਤੇ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਲੋ ਜੀ, ਹਿੱਟ ਇਨਾਮ ਵੀ ਵੀਰ ਦਾ ਹੀ ਜੇ, ਠੀਕ ਹੈ ਜੀ।
ਫਸਟ ਪ੍ਰਾਈਜ਼ ਹੈ ਜੀ ਫੱਤੂ ਭਾਜੀ ਹੋਣਾਂ ਦਾ।
ਲੋ ਜੀ, ਫਸਟ ਪ੍ਰਾਈਜ਼।
ਉਸਤਾਦ ਸ਼ੀਨਾ ਗਰੁੱਪ।
ਫਸਟ ਪ੍ਰਾਈਜ਼ ਹੈ ਫੱਤੂ ਵੀਰ ਜੀ ਹੋਣਾਂ ਦਾ, ਸ਼ਾਗਿਰਦ ਭੋਲੂ ਪਹਿਲਵਾਨ ਜੀ, ਸ਼ੀਨਾ ਗਰੁੱਪ। ਆ ਲੋ ਜੀ, ਫੱਤੂ ਵੀਰ ਜੀ ਹੋਣਾਂ ਦਾ ਪਹਿਲਾ ਇਨਾਮ, ਜੋ ਵਿਸਾਖ ਦੇ ਪੰਜਵੇਂ ਐਤਵਾਰ ਸ਼ੀਲਡ ਉਡਾਈ ਗਈ ਸੀ, ਉਹਦੇ ਵਿੱਚ ਫਸਟ ਪੋਜੀਸ਼ਨ ਆਈ ਜੇ। ਫੱਤੂ ਵੀਰ ਨੂੰ ਬਾਹਰ ਬੈਠੇ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਅੱਜ ਵੀਰ ਦਾ ਫੋਨ ਨਹੀਂ ਆਇਆ ਜੀ, ਕਰਾਓ ਵੀਡੀਓ ਕਾਲ। ਆ ਲੋ ਜੀ।
ਇਹ 'ਚ ਬੱਚਾ ਤੇ
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਸ਼ੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬੱਚਾ ਤੇ ਡਬਲ ਮੋਹਰ ਸ਼ਮਸ਼ੇਰ ਦੀ ਇਹਦੇ 'ਚ।
ਲੋ ਜੀ, ਇਹ 'ਚ ਬੱਚਾ ਤੇ ਡਬਲ ਮੋਹਰ ਸ਼ਮਸ਼ੇਰ ਵੀਰ ਜੀ ਹੋਣਾਂ ਦਾ, ਬਾਜਵਾ ਗਰੁੱਪ ਅੰਮ੍ਰਿਤਸਰ ਸਾਹਿਬ। ਆ ਲੋ ਜੀ, ਡਬਲ ਮੋਹਰ ਤੇ ਬੱਚੇ ਦਾ ਨਾਮ, ਠੀਕ ਹੈ ਜੀ, ਜਿਹਨੂੰ ਕਹਿੰਦੇ ਨੇ ਕਹਿ ਕੇ ਡਬਲ ਮੋਹਰ ਲਵਾਈ ਜਾਂਦੀ ਹੈ, ਤੇ ਉਹ ਵੀਰ ਜੀ ਹੋਣਾਂ ਦਾ ਨਾਮ ਆਇਆ ਜੇ ਜੀ।
ਆ ਲੋ ਜੀ, ਇਹ ਆਪਣੇ ਫਤੂ ਵੀਰ ਜੀ ਹੁਣੀ ਆ, ਫਤੂ ਵੀਰ ਜੀ ਹੁਣਾਂ, ਫਤੂ ਵੀਰ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਜੇਠ ਦੀ ਜਿਹੜੀ ਸ਼ੀਲਡ ਥਰਡ
ਚਾਰ ਸ਼ੀਲਡਾਂ ਦੇ ਇਨਾਮ ਤੇ ਕਬਜ਼ਾ ਕੀਤਾ ਇਹ ਫਤੂ ਵੀਰ ਜੀ ਹੁਣਾਂ ਨੇ।
ਇਹ ਜਿਹੜੀ ਜੇਠ ਦੀ ਸ਼ੀਲਡ ਉੱਡੀ ਹੈ ਜੀ, ਥਰਡ ਪ੍ਰਾਈਜ਼ ਹੈ ਸੰਨੀ ਵੀਰ ਕਾਂਡੀ, ਪਾਰਟੀ ਕਪਲ ਕੌਸ਼ਲ ਭਾਜੀ।
ਉਹਦੇ ਹਿੱਟ ਰਹਿ ਗਿਆ, ਉਹਦੇ ਹਿੱਟ ਰਹਿ ਗਈ।
ਲੋ ਜੀ, ਜੱਜ ਵੀਰ ਫਰੂਟਾਂ ਵਾਲੇ, ਉਹਨਾਂ ਦਾ ਹਿੱਟ ਕਬੂਤਰ ਦਾ ਇਨਾਮ, ਠੀਕ ਹੈ ਜੀ। ਆਓ ਜੀ, ਪਾਰਟੀ ਬਿੱਲਾ ਵੀਰ ਆਸਟ੍ਰੇਲੀਆ ਵਾਲਾ ਤੇ ਸਿੰਮੂ ਵੀਰ ਜੀ। ਆ ਲੋ ਜੀ, ਹਿੱਟ ਇਨਾਮ ਵੀ ਜੱਜੋ ਵੀਰ ਦਾ ਹੀ ਜੀ। ਬਿੱਲੇ ਵੀਰ ਨੂੰ ਤੇ ਵੱਡੇ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਹੁਣ ਜੇਠ ਵਾਲੀ ਵੀ ਜੀ।
ਹਾਂਜੀ ਹਾਂਜੀ ਉਸਤਾਦ ਜੀ।
ਥਰਡ ਪ੍ਰਾਈਜ਼ ਹੈ ਜੀ ਸੰਨੀ ਵੀਰ ਕਾਂਡੀ, ਪਾਰਟੀ ਕਪਲ ਕੌਸ਼ਲ ਭਾਜੀ।
ਆ ਲੋ ਜੀ। ਆ ਲੋ ਜੀ, ਸੰਨੀ ਵੀਰ ਹੁਣਾਂ ਨੂੰ, ਠੀਕ ਹੈ ਜੀ, ਥਰਡ ਪ੍ਰਾਈਜ਼। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਵੀਰ ਹੁਣਾਂ ਨੂੰ ਜੀ ਥਰਡ ਪ੍ਰਾਈਜ਼ ਦੀਆਂ। ਸੰਜੂ ਉਸਤਾਦ ਜੀ ਹੁਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਪਾਰਟੀ ਸੰਜੂ ਉਸਤਾਦ ਜੀ ਹੁਣਾਂ ਦੀ ਬਹੁਤ ਬਹੁਤ ਮੁਬਾਰਕਾਂ ਹੋਣ ਵੀਰ ਜੀ।
ਸੈਕੰਡ ਪ੍ਰਾਈਜ਼ ਹੈ ਜੀ ਲਵ ਡਰਮਾਂ ਵਾਲੇ।
ਸੈਕਿੰਡ ਪ੍ਰਾਈਜ਼ ਲਵ ਵੀਰ ਡਰਮਾਂ ਵਾਲੇ ਬਾਜ਼ਾਰ ਤੋਂ। ਆ ਲੋ ਜੀ, ਸੈਕਿੰਡ ਪ੍ਰਾਈਜ਼ ਲਵ ਵੀਰ, ਅਮਰਤ ਵੀਰ ਇਕੱਠੇ ਕਬੂਤਰਬਾਜ਼ੀ ਕਰਦੇ। ਉਹੀ ਛਾਤੇ ਆ ਨਾ ਅਮਰਤ ਵੀਰ ਜੀ, ਜਿਨ੍ਹਾਂ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਖੁਰਾਕ ਲਾਉਂਦਿਆਂ ਦੀ ਜੀ। ਲੋ ਜੀ, ਸਿੰਮੂ ਵੀਰ ਜੀ ਹੁਣਾਂ ਦੀ ਪਾਰਟੀ ਤੇ ਸਿੰਮੂ ਵੀਰ ਹੁਣਾਂ ਨੂੰ ਤੇ ਬਿੱਲੇ ਵੀਰ ਹੁਣਾਂ ਨੂੰ ਤੇ ਬੋਵੀ ਉਸਤਾਦ ਜੀ ਸੱਪਾਂ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਫਸਟ ਪ੍ਰਾਈਜ਼ ਹੈ ਜੀ ਸੰਨੀ ਮਿਸਤਰੀ, ਪਾਰਟੀ ਪੂਰਾ ਉਸਤਾਦ ਜੀ।
ਆ ਲੋ ਜੀ, ਸੰਨੀ ਮਿਸਤਰੀ ਵੀਰ, ਪਾਰਟੀ ਪਿੰਕੇ ਉਸਤਾਦ ਜੀ ਰਕਸ਼ਿਆਂ ਵਾਲੇ, ਫਸਟ ਇਨਾਮ। ਆਹ ਸ਼ੀਲਡ ਦੇ ਵਿੱਚ ਚੈਂਪੀਅਨ ਹੋਇਆ ਜੇ ਵੀਰ ਜੀ, ਤੇ ਜਿੰਨੀਆਂ ਸ਼ੀਲਡਾਂ ਸੀ ਸਾਰਿਆਂ ਤੋਂ ਵੱਡੀ ਸ਼ੀਲਡ ਵੀਰ ਲੈ ਕੇ ਚੱਲਿਆ ਜੀ। ਆ ਲੋ ਜੀ, ਸੰਨੀ ਵੀਰ ਨੂੰ, ਠੀਕ ਹੈ ਜੀ, ਤੇ ਪਿੰਕੇ ਉਸਤਾਦ ਜੀ ਰਕਸ਼ਿਆਂ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਮੇਰੇ ਵੱਲੋਂ ਤੇ ਸਾਡੇ ਸਾਰੇ ਗਰੁੱਪ ਵੱਲੋਂ, ਬਾਜਵਾ ਗਰੁੱਪ ਵੱਲੋਂ ਤੇ ਆਲ ਅੰਮ੍ਰਿਤਸਰ ਕਬੂਤਰਬਾਜ਼ ਖਿਡਾਰੀ ਵੀਰਾਂ ਵੱਲੋਂ ਜੀ।
ہاں جی استاد جی۔
ایہہ ڈھڈ پرواز ہے جی، ہیپی ویلڈنگ والے، شینا گروپ۔
ہیپی ویر جی ویلڈنگ والے، شینا گروپ، اوہناں دی ہٹ پرواز آئی ہے جی۔ ایہہ لو جی، ہیپی ویر جی ہوناں دا ہٹ پرواز، ٹھیک ہے جی۔ شینا گروپ، بابا ٹونی جی، ہیپی ویر جی، ٹھیک ہے جی، پٹواری ویر جی ہونی، جٹ ویر ہونی تے باقی سارے آئے ہوئے ویر، بہت بہت مبارکاں جی شینا گروپ نوں۔ آ لو جی، آہ لاڈی ویر جی ہونی، ایدھر اپنا ویرو ویر، ٹھیک ہے جی۔ آ لو جی، ایہہ اپنے بابا جی، ٹھیک ہے جی، بابا ٹونی جی۔ ایہہ ساحل ویر، جپن، نشان، ایہہ طوطا ویر، راجا ویر، اپنے لاڈی ویر، ٹھیک ہے جی۔ گوپی ویر، سائن ویر، سونا ویر تے ویرو ویر جی۔ تے ایدھر گوپی ویر، ایدھر بچن استاد جی ہونی تے ایدھر جگتار ویر جی ہونی، ٹھیک ہے جی۔ ایدھر اپنے جٹ صاحب، ایدھر لاڈی ویر جی ہونی، ٹھیک ہے جی۔ ایدھر پٹواری صاحب تے ایدھر اپنے ہیپی ویر ਜੀ ویلڈنگ والے۔ لو جی، گوری ویر تے ایدھر جوبن ویر جی، آہ شینا گروپ، ٹھیک ہے جی۔ آہ ساریاں شیلڈاں تے قبضہ کیتا جی اج فتو ویر جی ہوناں نے تے ہیپی ویر جی ہوناں نے۔ بہت بہت مبارکاں ہون جی سارے شینا گروپ نوں، ٹھیک ہے جی۔ وڈے استاد جی ہوناں نوں، استاد گروندر سنگھ جی اولکھ صاحب جی، ایہہ ببو استاد جی، چیئرمین صاحب اپنے، ٹھیک ہے جی، جو بہت سنجوگ ہوندا جی شیلڈاں دے وچ۔ تے پچھلے دنیں کوئی گھٹنا گھٹی سی، اوہدے وچ وی بہت سنجوگ رہیا جی استاد جی ہوناں دا۔ ہلے کل ہی ویڈیو پائی جے۔ تے بہت بہت دھنواد کردے آں جی سارے ویراں نوں اینا پیار دین تے جی استاد جی ہوناں دا۔ ببو استاد جی چیئرمین صاحب دا مان سنمان کردے ہوئے، ٹھیک ہے جی، وڈے استاد جی استاد کلتار سنگھ جی، باجوہ گیس ایجنسی، ٹھیک ہے جی، نال اپنے ہیرے ویر جی ہونی تے نال ساری پارٹی۔ لو جی، آہ شمشیر ویر جی ہوناں دا مان سنمان کردے ہوئے جی، جو کہ ممبر نیں، ٹھیک ہے جی، تے بہت سوہنی شیلڈ اڈوائی ہے جی ویر جی ہوناں نے۔ تن شیلڈاں اڈوائیاں نیں تے بہت سوہنیاں اڈیاں نیں۔ تے اگلی واری مہاراج کرپا کرے، پنج وی ہو سکدیاں نیں شیلڈاں۔ ٹھیک ہے جی، ٹھیک ہو گیا جی۔ آ لو جی، وشیش سنمان کردے ہوئے نندر استاد ਜੀ دبئی والیاں دا جی۔ آ لو جی، چیئرمین صاحب۔
ਲੋ ਜੀ, ਵਿੱਕੀ ਵੀਰ ਜੀ ਹੁਣਾਂ ਦਾ ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ, ਨਾਲ ਪਿੰਕੇ ਉਸਤਾਦ ਜੀ, ਨਾਲ ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ ਮਾਨ ਸਨਮਾਨ ਕਰਦੇ ਹੋਏ ਜੀ। ਠੀਕ ਹੈ ਜੀ, ਇਹ ਵੀਰਾਂ ਦੀ ਬਹੁਤ ਮਿਹਨਤ ਸੀ ਤੇ ਬਹੁਤ ਸੋਹਣੀਆਂ ਸ਼ੀਲਡਾਂ ਹੋਈਆਂ ਜੇ। ਬਿਲਕੁਲ ਜੀ, ਬਿਲਕੁਲ। ਇਹ ਅੰਮ੍ਰਿਤ ਵੀਰ ਦੀ ਵੀ ਬੜੀ ਮਿਹਨਤ ਸੀ ਜੀ। ਲੋ ਜੀ, ਆਹ ਲੋ ਜੀ, ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਵਾ ਜੀ, ਅੰਮ੍ਰਿਤ ਵੀਰ ਦੀ ਬਹੁਤ ਮਿਹਨਤ ਸੀ ਤੇ ਅੰਮ੍ਰਿਤ ਵੀਰ ਦਾ ਵੀ ਮਾਨ ਸਨਮਾਨ ਕਰਦੇ ਹੋਏ ਜੀ। ਆਹ ਲੋ ਜੀ, ਹੀਰੇ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਪਾਰਟੀ ਸੋਨੂ ਪਹਿਲਵਾਨ ਜੀ, ਸ਼ਹਿਰੀ ਪ੍ਰਧਾਨ। ਆਹ ਲੋ ਜੀ, ਸੋਨੂ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ। ਆਹ ਲੋ ਜੀ, ਰੋਬਿਨ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆਹ ਰੋਬਿਨ ਵੀਰ ਦਾ ਮਾਨ ਸਨਮਾਨ ਕਰਦੇ ਹੋਏ। ਲੋ ਜੀ, ਧੰਨਵਾਦ ਕਰਦੇ ਆਂ ਜੀ, ਮਾਨ ਸਨਮਾਨ ਕਰਦੇ ਹੋਏ ਰਾਜੂ ਉਸਤਾਦ ਜੀ ਹੁਣੀ, ਠੀਕ ਹੈ ਜੀ, ਆਪਣੇ ਸਾਰੇ ਵੱਡੇ ਉਸਤਾਦ ਸਾਹਿਬਾਨ, ਪਿੰਕੇ ਉਸਤਾਦ ਜੀ ਰਕਸ਼ਿਆਂ ਵਾਲੇ, ਲਾਡੀ ਉਸਤਾਦ ਜੀ ਹੁਣੀ, ਉਸਤਾਦ ਕੁਲਤਾਰ ਸਿੰਘ ਜੀ, ਮੇਰੇ ਦਾਦਾ ਉਸਤਾਦ ਜੀ ਹੁਣੀ, ਠੀਕ ਹੈ ਜੀ, ਮਾਨ ਸਨਮਾਨ ਕਰਦੇ ਹੋਏ। ਆਹ ਬਹੁਤ ਪਿਆਰ ਮਿਲਦਾ ਜੀ ਮੈਨੂੰ ਸਾਰਿਆਂ ਕੋਲੋਂ। ਆਹ ਸਾਰਿਆਂ ਦੀ ਬਦੌਲਤ ਹੀ ਆਪਾਂ ਵੀਡੀਓ ਬਣਾਈ ਦੀਆਂ ਵਾ। ਤੇ ਮੈਂ ਅੱਗੇ ਵੀ ਅਨਾਉਂਸ ਕਰਦਾ ਹੁੰਦਾ ਤੇ ਅੱਜ ਫੇਰ ਮੈਂ ਅਨਾਉਂਸ ਕਰਨ ਲੱਗਾ ਜੇ, ਜਿਹੜਾ ਮਰਜ਼ੀ ਵੀਰ ਬੁਲਾਵੇ, ਕੋਈ ਕਿਸੇ ਕੋਲ ਜਦੋਂ ਮਰਜ਼ੀ ਬੁਲਾਵੇ ਆਪਾਂ ਨੂੰ, ਜਿਹੜੀ ਮਰਜ਼ੀ ਛੱਤ ਤੇ, ਠੀਕ ਹੈ ਜੀ, ਕੋਈ ਵੀਰ ਆਪਾਂ ਕਿਸੇ ਕੋਲ ਪੈਸਾ ਨਹੀਂ ਲੈਣਾ ਜੀ, ਤੇ ਆਪਾਂ ਨੂੰ ਜਦੋਂ ਮਰਜ਼ੀ ਸੇਵਾ ਦਾ ਮੌਕਾ ਦੇਵੇ। ਸਾਰੇ ਵੀਰਾਂ ਦਾ ਧੰਨਵਾਦ ਜੀ। ਜੀ, ਨਿੰਦਰ ਉਸਤਾਦ ਜੀ ਦੁਬਈ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀਓ ਉਸਤਾਦ ਜੀ ਹੁਣੀ ਤੇ ਨਾਲ ਵੀਰ ਹੁਣੀ ਸਾਰੇ, ਠੀਕ ਹੈ ਜੀ, ਤੇ ਸਪੈਸ਼ਲ ਸਨਮਾਨ ਕਰਦੇ ਹੋਏ ਜੀ, ਵੱਡੇ ਕੱਪ ਨਾਲ ਸੋਹਣੇ ਰੰਗਾ ਕੱਪ ਦੇ ਕੇ ਸਨਮਾਨ ਕਰਦੇ ਹੋਏ ਵੀਰ ਹੁਣਾਂ ਨੂੰ, ਠੀਕ ਹੈ ਜੀ, ਉਸਤਾਦ ਜੀ ਹੁਣਾਂ ਨੂੰ। ਤਾੜੀ ਮਾਰ ਦਿਓ ਜੀ ਸਾਰੇ ਮੇਰੇ ਵੀਰ ਇੱਕ ਵਾਰੀ। ਉਸਤਾਦ ਕਰਾਸ਼ੂ ਪਾਰਟੀ ਵੱਲੋਂ ਸੰਨੀ, ਪਿੰਡ ਨਾਗ ਕਲਾਂ। ਆ ਲੋ ਜੀ, ਨਾਲ ਆਪਣੇ ਰੋਕੀ ਉਸਤਾਦ ਜੀ ਹੁਣੀ। ਲੋ ਜੀ। ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।